ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਆਪਾਂ ਸੁਣਦੇ ਹਾਂ ਅੱਜ ਗਿਆਨੀ sant singh maskeen ਸਾਹਿਬ ਉਹਨਾਂ ਦੀ ਇੱਕ ਕਥਾ ਕਿ ਜਦੋਂ ਮਸਕੀਨ ਸਾਹਿਬ ਕਹਿੰਦੇ ਕਿ ਮੈਂ ਭਾਈ ਗੁਰਦਾਸ ਜੀ ਦੀਆਂ ਵਾਰਾਂ ਦੇ ਵਿੱਚੋਂ ਲੈਲਾ ਮਜਨੂ ਤੇ ਸੱਸੀ ਪੰਨੂ, ਹੀਰ ਰਾਂਝੇ ਦੀਆਂ ਗੱਲਾਂ ਸੁਣੀਆਂ ਤਾਂ ਮੈਂ ਬੜਾ ਹੈਰਾਨ ਹੋਇਆ ਤੇ ਮੇਰੀ ਸ਼ਰਧਾ ਨੂੰ ਵੀ ਸੱਟ ਵੱਜੀ। ਤੇ ਪਰ ਜਦੋਂ ਇਹ ਗੱਲਾਂ ਸਮਝ ਵਿੱਚ ਆਈਆਂ ਤਾਂ ਫਿਰ ਪਤਾ ਲੱਗਾ ਕਿ ਇਹਨਾਂ ਦੇ ਅਰਥ ਜਿਹੜੇ ਆ ਉਹ ਕਿੱਡੇ ਅਲੱਗ ਕੀਤੇ ਆ ਦੂਜੇ ਲੇਖਕਾਂ ਨਾਲੋਂ। ਤੇ ਅੱਜ ਆਪਾਂ ਸਾਰੀ ਕਥਾ ਨੂੰ ਸੁਣਦੇ ਹਾਂ। ਕਥਾ ਦਾ ਮਜ਼ਮੂਨ ਹੈ ਕਿ ਮੈਂ ਹੈਰਾਨ ਹੋਇਆ ਲੈਲਾ ਮਜਨੂ ਦੀ ਕਹਾਣੀ ਨੂੰ ਸੁਣ ਕੇ ਭਾਈ ਗੁਰਦਾਸ ਜੀ ਦੀਆਂ ਵਾਰਾਂ ਦੇ ਵਿੱਚ। ਤੇ ਪੂਰੀ ਕਥਾ ਸੁਣਿਓ।
ਭਾਈ ਸਾਹਿਬ ਦੀਆਂ ਕੁਝ ਪੌੜੀਆਂ ਚੇਤੇ ਆ ਜਾਂਦੀਆਂ ਨੇ, ਭਾਈ ਗੁਰਦਾਸ ਦੀਆਂ। ਅੱਜ ਤੋਂ ਗਾਲਬਨ 40 ਸਾਲ ਜਦ ਪਹਿਲੇ ਮੈਂ ਪੜ੍ਹੀਆਂ, 40-45 ਸਾਲ ਪਹਿਲੇ, ਉਸ ਦਿਨ ਤੇ ਮੈਂ ਹੈਰਾਨ ਹੋਇਆ ਸੀ, ਮੇਰੀ ਸ਼ਰਧਾ ਨੂੰ ਕੁਝ ਠੇਸ ਵੀ ਲੱਗੀ। ਮੈਂ ਕਿਹਾ ਇਹਨਾਂ ਨੂੰ ਤੇ ਕਹਿੰਦੇ ਨੇ ਭਾਈ ਗੁਰਦਾਸ ਦੀ ਬਾਣੀ ਕੁੰਜੀ ਹੈ, ਸ਼ਬਦਾਂ ਨੂੰ ਖੋਲ੍ਹਦੀ ਹੈ, ਇਹ ਗੁਰੂ ਘਰ ਦੇ ਬੇਸ ਬਿਆਸ ਨੇ, ਇਹ ਕਹਿੰਦੇ ਕੀ ਪਏ ਨੇ? ਕਿਹੜੀ ਗੱਲ ਤੇ ਸ਼ਰਧਾ ਟੁੱਟੀ? ਕਈ ਪੌੜੀਆਂ ਉਹਨਾਂ ਨੇ ਲਿਖੀਆਂ ਨੇ ਲੈਲਾ ਮਜਨੂ ਦੀ ਉਪਮਾ 'ਚ, ਸੋਹਣੀ ਮਹੀਵਾਲ ਦੀ ਮਹਿਮਾ 'ਚ, ਸੱਸੀ ਪੁੰਨੂ ਹੀਰ ਰਾਂਝੇ ਦੀ ਮਹਿਮਾ 'ਚ। ਹੈਰਾਨਗੀ ਹੋਈ ਮੈਨੂੰ। ਚਲੋ ਕੋਈ ਆਮ ਸ਼ਾਇਰ ਲਿਖਦਾ ਹੈ, ਕੋਈ ਆਮ ਕਵੀ ਲਿਖਦਾ ਹੈ, ਇਹ ਤੇ ਭਾਈ ਗੁਰਦਾਸ ਨੇ ਲਿਖਿਆ। ਸੁਣੋ, ਲੈਲਾ ਮਜਨੂ ਆਸ਼ਿਕੀ ਚੌਚੱਕੀ ਜਾਤੀ, ਮਹੀਵਾਲ ਨੂੰ ਸੋਹਣੀ ਨੇ ਤਰਦੀ ਰਾਤੀ, ਸੱਸੀ ਪੁੰਨੂ ਦੋਸਤੀ ਉਹ ਜਾਤ ਕੁਜਾਤੀ। ਪਹਿਲੀ ਦਫਾ ਜਦ ਮੈਂ ਪੜ੍ਹਿਆ, ਯਕੀਨ ਜਾਣੋ ਭਾਵੇਂ ਮੈਂ ਇਕੱਲਾ ਹੀ ਬੈਠਾ ਸੀ, ਲੇਕਿਨ ਪੜ੍ਹਨ ਲੱਗਿਆਂ ਵੀ ਮੈਨੂੰ ਸ਼ਰਮ ਆਵੇ ਵੀ ਹੱਦ ਹੋ ਗਈ, ਇੰਨਾ ਵੱਡਾ ਦਾਰਸ਼ਨਿਕ ਕਹਿੰਦਾ ਕੀ ਪਿਆ, ਇੰਨਾ ਵੱਡਾ ਸੰਤ ਜਿਹਦੇ ਦਿਲ ਦਿਮਾਗ ਦੇ ਕਪਾਟ ਖੁੱਲੇ ਨੇ, ਦਲੀਲਾਂ ਜਿਸ ਦੀਆਂ ਦਾਸੀਆਂ ਨੇ, ਪ੍ਰਮਾਣ ਜੋ ਢੇਰ ਲਾ ਦਿੰਦੇ ਨੇ, ਐਸੇ ਮਹਾਨ ਗਿਆਨੀ ਕਹਿ ਕੀ ਰਹੇ ਨੇ? ਲੈਲਾ ਦੀ ਉਪਮਾ ਪਏ ਕਰਦੇ ਨੇ, ਮਜਨੂ ਦੀ ਉਪਮਾ ਪਏ ਕਰਦੇ ਨੇ, ਸੱਸੀ ਦੀ ਮਹਿਮਾ ਪਏ ਗਾਉਂਦੇ ਨੇ, ਪੁੰਨੂ ਦੀ ਮਹਿਮਾ ਪਏ ਗਾਉਂਦੇ ਨੇ, ਹੀਰ ਦੀ ਉਪਮਾ ਪਏ ਕਰਦੇ ਨੇ, ਰਾਂਝੇ ਦੀ ਉਪਮਾ ਪਏ ਕਰਦੇ ਨੇ, ਮਹੀਵਾਲ ਦੇ ਗੀਤ ਗਾ ਰਹੇ ਨੇ, ਸੋਹਣੀ ਦੇ ਗੀਤ ਗਾ ਰਹੇ ਨੇ। ਇੱਕ ਜਗ੍ਹਾ ਨਹੀਂ, ਕਈ ਜਗ੍ਹਾ।
ਦੂਸਰੀ ਪੌੜੀ ਦੀ ਵੀ ਇੱਕ ਦੋ ਪੰਕਤੀਆਂ ਤੁਹਾਡੇ ਸਾਹਮਣੇ ਰੱਖਾਂ। ਲੈਲਾ ਦੀ ਦਰਗਾਹ ਦਾ ਕੁੱਤਾ ਮਜਨੂ ਦੇਖ ਲੁਭਾਣਾ। ਇੱਕ ਕੁੱਤੇ ਨੂੰ ਚੁੱਕ ਕੇ ਮਜਨੂ ਨੇ ਸੀਨੇ ਨਾਲ ਲਾ ਲਿਆ ਤੇ ਪਿਆਰ ਕਰੀ ਜਾਏ। ਉਂਝ ਕੁੱਤਾ ਬਹੁਤ ਖੂਬਸੂਰਤ ਵੀ ਨਹੀਂ ਸੀ ਤੇ ਕਮਜ਼ੋਰ ਬੜਾ ਸੀ ਤੇ ਜ਼ਖਮੀ ਵੀ ਸੀ। ਇੱਕ ਸੂਫੀ ਸੰਤ ਨੇ ਵੀ ਲਿਖਿਆ ਹੈ, ਉਹ ਕਹਿੰਦਾ ਹੈ, ਪੈ ਸਗੇ ਬੋਸੀਦਾ ਮਜਨੂ ਖਲਕੇ ਗੋਇਦ ਈਚੇ ਸੂਦ। ਇਹ ਬੋਸੀਦਾ ਕੁੱਤਾ, ਇਹ ਬਿਮਾਰ ਕੁੱਤਾ, ਇਹ ਜ਼ਖਮੀ ਕੁੱਤਾ, ਇਹ ਕਮਜ਼ੋਰ ਕੁੱਤਾ, ਇਹਨੂੰ ਚੁੱਕ ਕੇ ਪਿਆਰ ਕਰਦਾ ਹੈ। ਸਿਰਫ ਪਿਆਰ ਨਹੀਂ ਕਰਦਾ, ਫਿਰ ਕੁੱਤੇ ਦੇ ਪੈਰੀ ਪੈਂਦਾ। ਭਾਈ ਗੁਰਦਾਸ ਵੀ ਲਿਖਦੇ ਨੇ, ਕੁੱਤੇ ਦੇ ਪੈਰੀ ਪੈਂਦਾ, ਕੁੱਤੇ ਦੇ ਪੈਰਾਂ ਤੇ ਆਪਣਾ ਸਿਰ ਰੱਖਦਾ। ਅਜੀਬੋ ਗਰੀਬ ਗੱਲ। ਭਾਈ ਗੁਰਦਾਸ ਜੀ ਸਾਫ਼ ਲਿਖਦੇ ਨੇ, ਕੁੱਤੇ ਦੀ ਪੈਰੀ ਪਵੇ, ਪੈਰੀ ਪੈਂਦਾ। ਤੇ ਸੂਫੀ ਵੀ ਲਿਖ ਰਿਹਾ, ਪੈ ਸਗੇ ਬੋਸੀਦਾ ਮਜਨੂ, ਪੈ ਸਗੇ ਬੋਸੀਦਾ ਮਜਨੂ ਖਲਕੇ ਗੋਇਦ ਈਚੇ ਸੂਦ। ਦੁਨੀਆ ਕਹਿਣ ਲੱਗੀ, ਮਜਨੂ ਇਹ ਕੀ ਕਰ ਰਹੇ ਹੈ? ਠੀਕ ਹੈ, ਇਤਨਾ ਤੇ ਪਾਗਲ ਨਾ ਹੋ, ਕੁੱਤੇ ਦੀ ਪੈਰੀ ਪੈਂਦਾ ਹੈ। ਔਰ ਕੁੱਤਾ ਵੀ ਕਮਜ਼ੋਰ, ਬਿਮਾਰ ਤੇ ਜ਼ਖਮੀ, ਉਹਨੂੰ ਸੀਨੇ ਨਾਲ ਲਾਉਂਦਾ ਹੈ। ਪਤਾ ਹੈ ਮਜਨੂ ਨੇ ਕੀ ਜਵਾਬ ਦਿੱਤਾ? ਪੈ ਸਗੇ ਬੋਸੀਦਾ ਮਜਨੂ ਖਲਕੇ ਗੋਇਦ ਈਚੇ ਸੂਦ, ਈ ਸਗੇ ਦਰ ਕੂਏ ਲੈਲਾ ਗਾਹੇ ਗਾਹੇ ਰਫਤਾ ਬੂਦ। ਇਹ ਉਹ ਕੁੱਤਾ ਹੈ ਜੋ ਕਦੀ ਕਦੀ ਲੈਲਾ ਦੇ ਘਰੋਂ ਹੋ ਆਉਂਦਾ ਹੈ, ਇਹਦੇ ਕਦਮ ਲੈਲਾ ਦੇ ਘਰ ਤੱਕ ਪਹੁੰਚਦੇ ਨੇ, ਮੇਰੇ ਕਦਮ ਨਹੀਂ ਪਹੁੰਚਦੇ। ਮੈਂ ਤੇ ਉਹਨਾਂ ਕਦਮਾਂ ਤੋਂ ਵੀ ਸਦਕੇ ਜਾਣਾ ਜਿਹੜੇ ਕਦਮ ਲੈਲਾ ਦੇ ਘਰ ਤੱਕ ਪਹੁੰਚਣ। ਚੂੰਕਿ ਲੈਲਾ ਨਾਲ ਪਿਆਰ ਹੈ ਤੋ ਲੈਲਾ ਦੀ ਹਰ ਚੀਜ਼ ਨਾਲ ਪਿਆਰ ਹੈ। ਜਿਸ ਦਿਨ ਰੱਬ ਨਾਲ ਪਿਆਰ ਹੋ ਜਾਏਗਾ, ਯਕੀਨ ਜਾਣੋ ਜੋ ਰੱਬ ਤੱਕ ਪਹੁੰਚੇ ਨੇ ਉਹ ਵੀ ਪਿਆਰੇ ਲੱਗਦੇ,
ਬੋਲੇ ਸੋ ਨਿਹਾਲ।
ਉਹ ਵੀ ਚੰਗੇ ਲੱਗਦੇ। ਐਵੇਂ ਨਹੀਂ ਚਰਨਾਂ ਦੀ ਧੂੜ ਤੋਂ ਸਤਿਗੁਰ ਸਦਕੇ ਪੈ ਜਾਂਦੇ ਨੇ। ਤੂੰ ਉਂਝ ਹੀ ਚੰਗਾ ਲੱਗਦਾ। ਦੂਰ ਕਿਉਂ ਜਾਓ, ਭਾਈ ਨੰਦ ਲਾਲ ਨੇ ਵੀ ਜ਼ਿਕਰ ਕੀਤਾ ਹੈ ਤੇ ਨੰਦ ਲਾਲ ਨੂੰ ਤੁਸੀਂ ਬਹੁਤ ਪੜ੍ਹਿਆ ਹੈ ਤੇ ਜਾਣਿਆ। ਇੱਕ ਮਹਾਨ ਸ਼ਾਇਰ ਜਿਸ ਨੇ ਲੈਲਾ ਮਜਨੂ ਦਾ ਕਿੱਸਾ ਲਿਖਿਆ ਸੀ ਤੇ ਭਾਈ ਨੰਦ ਲਾਲ ਕੋਲ ਆ ਗਿਆ।
ਤੇ ਭਾਈ ਸਾਹਿਬ ਨੂੰ ਕਹਿਣ ਲੱਗਾ, ਇਹ ਮੈਂ ਕਿਤਾਬ ਲਿਖੀ ਹੈ ਔਰ ਮੇਰੇ 10 ਸਾਲ ਲੱਗੇ ਨੇ, ਨਜ਼ਮ ਦੇ ਚ ਲਿਖੀ ਹੈ, ਸ਼ਾਇਰਾਨਾ ਅੰਦਾਜ਼ ਦੇ ਚ ਲਿਖੀ ਹੈ। ਕੌਣ ਸੀ ਮਜਨੂ, ਕੌਣ ਸੀ ਲੈਲਾ? ਸਿਰਫ ਤੁਹਾਨੂੰ ਇੱਕ ਇੱਕ ਨਜ਼ਮ ਸੁਣਾਣੀ ਹੈ। ਭਾਈ ਨੰਦ ਲਾਲ ਨੂੰ ਕਿਉਂ ਸੁਣਾਉਣ ਵਾਸਤੇ ਆ ਗਿਆ? ਕਿਉਂਕਿ ਨੰਦ ਲਾਲ ਸ਼ਾਇਰ ਨੇ। ਆਪ ਦੀ ਗਿਆਤ ਲਈ ਅਰਜ਼ ਕਰਾਂ, ਇੱਕ ਸ਼ਾਇਰ ਦੀ ਸ਼ਾਇਰੀ ਕਿਤਨੀ ਮਹਾਨ ਹੋਵੇ, ਲੋਕੀ ਸਾਰੇ ਸਿਰ ਹਿਲਾ ਰਹੇ ਨੇ ਤੇ ਰਸ ਆ ਰਿਹਾ ਹੈ, ਪਰ ਰੂਹਾਨੀ ਖੁਸ਼ੀ ਸ਼ਾਇਰ ਨੂੰ ਉਦੋਂ ਮਿਲਦੀ ਹੈ ਜਦ ਉਹਦੀ ਨਜ਼ਮ ਤੇ ਕੋਈ ਸ਼ਾਇਰ ਸਿਰ ਹਿਲਾਉਣ ਲੱਗੇ, ਕੋਈ ਕਵੀ ਦਾਦ ਦੇਵੇ। ਸੰਗੀਤਕਾਰ ਨੇ ਸੰਗੀਤ ਦੀ ਧੁਨ ਛੇੜੀ ਹੈ, ਬੜਾ ਰਸ ਆ ਰਿਹਾ ਹੈ, ਲੋਕਾਂ ਦੇ ਸਿਰ ਹਿਲ ਰਹੇ ਨੇ, ਪਰ ਰੂਹਾਨੀ ਖੁਸ਼ੀ ਸੰਗੀਤਕਾਰ ਨੂੰ ਉਦੋਂ ਮਿਲਦੀ ਹੈ ਜਦ ਚੋਟੀ ਦਾ ਕੋਈ ਸੰਗੀਤਕਾਰ ਉਹਦੀ ਧੁਨ ਨੂੰ ਦਾਦ ਦੇਵੇ, ਉਹਦੀ ਬੰਦਿਸ਼ ਨੂੰ ਦਾਦ ਦੇਵੇ। ਠੀਕ ਹੈ, ਬਾਕੀਆਂ ਨੂੰ ਤੇ ਸਵਾਦ ਆ ਰਿਹਾ ਹੈ, ਪਰ ਇੱਕ ਜਾਣਕਾਰ ਜੋ ਸਮਝਣ ਵਾਲਾ ਹੈ ਉਹ ਦਾਦ ਦਿੰਦਾ ਹੈ। ਸੱਚੀ ਖੁਸ਼ੀ ਮਿਲਦੀ ਹੈ ਫਿਰ ਸ਼ਾਇਰ ਨੂੰ। ਇਹ ਨੰਦ ਲਾਲ ਕੋਲ ਇਸ ਵਾਸਤੇ ਆਇਆ ਹੈ, ਨੰਦ ਲਾਲ ਕੀ ਕਹਿੰਦਾ ਹੈ, ਦਾਦ ਦਿੰਦਾ ਹੈ ਕਿ ਨਹੀਂ, ਇਹ ਮੇਰੀ ਲਿਖਤ ਨੂੰ ਵਡਿਆਈ ਦਿੰਦਾ ਹੈ ਕਿ ਨਹੀਂ, ਦਾਦ ਦਿੰਦਾ ਹੈ ਕਿ ਨਹੀਂ, ਚੰਗਾ ਆਖਦਾ ਹੈ ਕਿ ਨਹੀਂ। ਮਜਨੂ ਦੇ ਸੰਬੰਧ ਵਿੱਚ ਉਹਨੇ ਇੱਕ ਨਜ਼ਮ ਭਾਈ ਸਾਹਿਬ ਨੂੰ ਸੁਣਾਈ। ਭਾਈ ਸਾਹਿਬ ਬਿਸਮਾਦ ਹੋ ਗਏ, ਅਗੰਮੀ ਦੁਨੀਆ 'ਚ ਖੋ ਗਏ ਇੱਕ ਨਜ਼ਮ ਸੁਣ ਕੇ, ਔਰ ਨੇਤਰ ਸੱਜਲ ਹੋ ਗਏ। ਸ਼ਾਇਰ ਵੀ ਬੜਾ ਹੈਰਾਨ। ਹੁਣ ਸ਼ਾਇਰ ਕਹਿਣ ਲੱਗਾ, ਮਜਨੂ ਦੇ ਸੰਬੰਧ 'ਚ ਮੈਂ ਤੁਹਾਨੂੰ ਇੱਕ ਨਜ਼ਮ ਸੁਣਾ ਦਿੱਤੀ, ਹੁਣ ਮੈਂ ਸਿਰਫ ਇੱਕੋ ਹੀ ਨਜ਼ਮ ਲੈਲਾ ਦੇ ਸੰਬੰਧ 'ਚ ਤੁਹਾਨੂੰ ਸੁਣਾਣੀ। ਕਹਿੰਦੇ ਨੇ ਚਾਵਲ ਦਾ ਇੱਕ ਦਾਣਾ ਦੇਖ ਕੇ ਹੀ ਪਤਾ ਚੱਲ ਜਾਂਦਾ ਹੈ, ਦੇਗਚੀ ਚਾਵਲ ਗਲੇ ਨੇ ਕਿ ਨਹੀਂ, ਪੱਕੇ ਨੇ ਕਿ ਨਹੀਂ। ਸਾਰੇ ਥੋੜੀ ਦੇਖੀਦੇ ਨੇ, ਇੱਕੋ ਹੀ ਦਾਣਾ। ਸਿਆਣਾ ਸ਼ਾਇਰ ਸੀ, ਉਹਨੇ ਵੀ ਪਹਿਲੇ ਹੀ ਕਹਿ ਦਿੱਤਾ, ਤੁਹਾਡਾ ਵਕਤ ਨਹੀਂ ਜ਼ਾਇਆ ਕਰਨਾ ਭਾਈ ਸਾਹਿਬ, ਇੱਕ ਇੱਕ ਨਜ਼ਮ ਸੁਣਾਣੀ।
ਇੱਕ ਨਜ਼ਮ ਉਸਨੇ ਮਜਨੂ ਦੇ ਸੰਬੰਧ ਵਿੱਚ ਸੁਣਾਈ, ਭਾਈ ਸਾਹਿਬ ਸਮਾਧੀ ਲੀਨ ਹੋ ਗਏ, ਅਸ਼ਕਬਾਰ ਹੋ ਗਏ, ਰੋਂਗਟੇ ਖੜੇ ਹੋ ਗਏ। ਤੇ ਹੁਣ ਇਹ ਸ਼ਾਇਰ ਕਹਿੰਦਾ ਹੈ, ਭਾਈ ਜੀ, ਮੈਂ ਹੁਣ ਤੁਹਾਨੂੰ ਲੈਲਾ ਦੇ ਸੰਬੰਧ ਵਿੱਚ ਇੱਕ ਨਜ਼ਮ ਸੁਣਾਉਣ ਲੱਗਾ। ਭਾਈ ਸਾਹਿਬ ਨੇ ਇੰਜ ਹੱਥ ਕੀਤਾ, ਗਲਾ ਇਤਨਾ ਭਰਿਆ ਹੋਇਆ ਸੀ, ਜ਼ਬਾਨ ਚੋਂ ਬੋਲ ਨਹੀਂ ਨਿਕਲਦੇ ਸੀ। ਇੰਜ ਹੱਥ ਨਾਲ ਰੋਕਿਆ, ਫਿਰ ਹਿੰਮਤ ਕੀਤੀ, ਸੰਭਾਲਿਆ ਤੇ ਫਿਰ ਬੋਲੇ। ਜੋ ਬੋਲੇ ਨੇ ਬੜੇ ਧਿਆਨ ਨਾਲ ਸੁਣਨਾ। ਮਗੋ ਅਜ਼ ਹਾਲ ਲੈਲੀ ਬਾ ਦਿਲੇ ਸ਼ੋਰੀਦਾ ਏ ਗੋਇਆ। ਨੰਦ ਲਾਲ ਦੇ ਪਾਗਲ ਦਿਲ ਨੂੰ ਲੈਲਾ ਦਾ ਕਿੱਸਾ ਨਾ ਸੁਣਾ, ਨਾ ਸੁਣਾ। ਮਗੋ ਅਜ਼ ਹਾਲ ਲੈਲੀ, ਲੈਲਾ ਦਾ ਹਾਲ ਨਾ ਸੁਣਾ। ਮਗੋ ਅਜ਼ ਹਾਲ ਲੈਲੀ ਬਾ ਦਿਲੇ ਸ਼ੋਰੀਦਾ ਏ ਗੋਇਆ ਕਿ ਸ਼ਰਾਏ ਕਿੱਸਾ ਹੈ ਮਜਨੂ ਮਰਾ ਦੀਵਾਨਾ ਮੈਂ ਸਾਜ਼ਦ। ਤੂੰ ਮੈਨੂੰ ਮਜਨੂ ਦਾ ਕਿੱਸਾ ਸੁਣਾਇਆ, ਮੈਂ ਆਪਣੇ ਹੋਸ਼ ਗਵਾ ਬੈਠਾ। ਤੇ ਹੁਣ ਜੇ ਤੂੰ ਮੈਨੂੰ ਲੈਲਾ ਦਾ ਕਿੱਸਾ ਸੁਣਾਇਆ, ਮੈਂ ਆਪਣੀ ਜਾਨ ਗਵਾ ਬੈਠਾ, ਮੇਰੀ ਜਾਨ ਜਾਂਦੀ ਰਹੇ। ਨਾ ਸੁਣਾ, ਮੇਰੇ ਸੁਣਨ ਦੀ ਤਾਬ ਨਹੀਂ। ਕਿੱਸਾ ਤੇ ਉਸਨੇ ਮਜਨੂ ਦਾ ਸੁਣਾਇਆ, ਜੁੜ ਗਏ ਉਹ ਕਲਗੀਧਰ ਨਾਲ। ਕਿੱਸਾ ਤੇ ਉਸਨੇ ਮਜਨੂ ਦਾ ਸੁਣਾਇਆ, ਜੁੜ ਗਏ ਉਹ ਪਰਮਾਤਮਾ ਨਾਲ। ਸਾਰਾ ਦਿਨ ਕੀਰਤਨ ਦੇ ਰਾਹੀਂ ਪਰਮਾਤਮਾ ਦੀ ਵੀ ਗੱਲ ਹੋਵੇ, ਮਨ ਪਰਮਾਤਮਾ ਨਾਲ ਨਹੀਂ ਜੁੜਦਾ। ਕੋਈ ਤੇ ਮਜਨੂ ਦੀ ਗੱਲ ਸੁਣ ਕੇ ਵੀ ਜੁੜ ਜਾਂਦਾ ਹੈ। ਮਗੋ ਅਜ਼ ਹਾਲ ਲੈਲੀ, ਨਾ ਸੁਣਾ, ਮੈਂ ਨਹੀਂ ਸੁਣ ਸਕਦਾ। ਨੰਦ ਲਾਲ ਦੇ ਪਾਗਲ ਦਿਲ ਨੂੰ ਲੈਲਾ ਦੀ ਗੱਲ ਨਾ ਸੁਣਾ। ਮਗੋ ਅਜ਼ ਹਾਲ ਲੈਲੀ ਬਾ ਦਿਲੇ ਸ਼ੋਰੀਦਾ ਏ ਗੋਇਆ ਕਿ ਸ਼ਰਾਏ ਕਿੱਸਾ ਹੈ ਮਜਨੂ ਮਰਾ ਦੀਵਾਨਾ ਮੈਂ ਸਾਜ਼ਦ। ਮੈਂ ਤੇ ਪਾਗਲ ਹੋ ਗਿਆ। ਤੂੰ ਮੈਨੂੰ ਮਜਨੂ ਦਾ ਕਿੱਸਾ ਕੀ ਸੁਣਾਇਆ ਹੈ, ਮੈਂ ਤੇ ਆਪਣੀ ਸਮਝ ਗਵਾ ਬੈਠਾ। ਸੁਧ ਮੈਂ ਨਾ ਸੁਧ ਰਹੀ, ਮਤ ਮੈਂ ਨਾ ਮਤ। ਮੈਂ ਤੇ ਆਪਣੀ ਸਮਝ ਗਵਾ ਬੈਠਾ। ਹੁਣ ਤੂੰ ਲੈਲਾ ਦਾ ਕਿੱਸਾ ਮੈਨੂੰ ਸੁਣਾਇਆ, ਮੈਂ ਆਪਣੀ ਜਾਨ ਗਵਾ ਬੈਠਾ, ਮੇਰੇ ਪ੍ਰਾਣ ਚਲੇ ਜਾਣਗੇ, ਮੈਂ ਨਹੀਂ ਸੁਣ ਸਕਦਾ, ਮੈਨੂੰ ਨਾ ਸੁਣਾ। ਇਤਨਾ ਜਜ਼ਬਾਤੀ ਹੋ ਜਾਣਾ, ਇਤਨਾ ਭਾਵਨਾ ਨਾਲ ਭਰ ਜਾਣਾ, ਇਤਨਾ ਪ੍ਰਭੂ ਪਿਆਰ ਦੇ ਚ ਲੀਨ ਹੋ ਜਾਣਾ, ਕਿੱਸਾ ਤੇ ਸਿਰਫ ਮਜਨੂ ਦਾ।
ਗੁਰੂ ਨਾਨਕ ਦੇ ਕਿੱਸੇ ਸੁਣਾਈਏ, ਗੁਰੂ ਅਰਜਨ ਦੇਵ ਜੀ ਦੀਆਂ ਗੱਲਾਂ ਸੁਣਾਈਏ, ਗੁਰੂ ਹਰਰਾਏ ਸਾਹਿਬ ਦਾ ਇਤਿਹਾਸ ਸੁਣਾਈਏ, ਗੁਰੂ ਗੋਬਿੰਦ ਸਿੰਘ ਜੀ ਦੀ ਮਹਿਮਾ ਸੁਣਾਈਏ, ਫਿਰ ਵੀ ਮਨ ਗੁਰੂ ਨਾਲ ਨਾ ਜੁੜੇ, ਉਖੜਿਆ ਉਖੜਿਆ ਬੈਠਾ ਰਹੇ। ਤੂੰ ਉਂਝ ਹੀ ਮੈਨੂੰ ਚੰਗਾ ਲੱਗਦਾ ਹੈ ਗੁਰੂ, ਤੇਰੇ ਕੋਲ ਕੁਝ ਵੀ ਨਹੀਂ ਚਾਹੀਦਾ, ਤੇਰੇ ਕੋਲ ਬੈਠਣਾ ਹੀ ਚੰਗਾ ਲੱਗਦਾ, ਤੈਨੂੰ ਸੁਣਨਾ ਹੀ ਚੰਗਾ ਲੱਗਦਾ, ਤੇਰਾ ਹੋਣਾ ਹੀ ਕਾਫੀ। ਇਸ ਅਵਸਥਾ 'ਚ ਮਨੁੱਖ ਦੇ ਅੰਦਰੋਂ ਮਨੁੱਖਤਾ ਦਾ ਜਨਮ ਹੁੰਦਾ ਹੈ, ਇਨਸਾਨੀਅਤ ਦਾ ਜਨਮ। ਐ ਗੁਰੂ, ਅਸੀਂ ਫਿਦਾ ਜਾਂਦੇ ਹਾਂ ਤੇਰੇ ਤੇ, ਕੁਰਬਾਨ ਜਾਂਦੇ ਹਾਂ, ਸਦਕੇ ਜਾਂਦੇ ਹਾਂ। ਦੇਖਣਾ ਚਾਹਿਆ ਸੀ ਇੱਕ ਦਿਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ, ਇਹਨਾਂ ਦਾ ਮੇਰੇ ਨਾਲ ਪਸ਼ੂਆਂ ਵਾਲਾ ਸੰਬੰਧ ਹੈ ਕਿ ਮਨੁੱਖਾਂ ਵਾਲਾ, ਦੇਖਣਾ ਚਾਹਿਆ ਸੀ। ਵਿਸਾਖੀ ਦੇ ਦਿਨ ਨੰਗੀ ਤਲਵਾਰ ਖੂਨ ਨਾਲ ਭਰੀ ਹੋਈ, ਭਰੇ ਇਕੱਠ 'ਚ ਕਹਿੰਦੇ ਨੇ ਸਿਰ ਚਾਹੀਦਾ, ਸਿਰ। ਪ੍ਰੇਮ ਦੇ ਉੱਤੇ ਸਦਕੇ ਹੋਣਾ ਆਉਂਦਾ ਹੈ, ਕੁਰਬਾਨ ਹੋਣਾ ਆਉਂਦਾ ਹੈ, ਦੇਣਾ ਆਉਂਦਾ ਹੈ। ਇਤਿਹਾਸ ਕਹਿੰਦਾ ਹੈ ਅੱਧੇ ਬੰਦੇ ਭੱਜ ਗਏ ਸਨ, ਅੱਧੇ ਚੋਂ ਅੱਧੇ ਮਾਤਾ ਜੀ ਕੋਲ ਚਲੇ ਗਏ। ਕਹਿਣ ਲੱਗੇ ਪਤਾ ਨਹੀਂ ਸਤਿਗੁਰਾਂ ਨੂੰ ਕੀ ਹੋ ਗਿਆ। ਕਹਿੰਦੇ ਨੇ ਸਿਰ ਚਾਹੀਦਾ ਸੀ, ਕੋਈ ਬੱਕਰਿਆਂ ਐਨ ਤਲਵਾਰ ਲੈ ਕੇ ਖੜੇ ਨੇ, ਉਹਨਾਂ ਦੀ ਅੱਖਾਂ ਹੀ ਦੱਸਦੀਆਂ ਪਈਆਂ ਨੇ ਕੱਟ ਦੇਣਗੇ। ਇੱਕ ਚੌਥਾਈ ਜਿਹੜੇ ਬੈਠੇ ਸਨ ਉਹਨਾਂ 'ਚ ਵੀ ਬਹੁਤੇ ਸਹਿਮੇ ਹੋਏ, ਪਰ ਲਾਹੌਰ ਦੇ ਭਾਈ ਦਇਆ ਰਾਮ ਖੜੇ ਹੋਏ, ਹੱਥ ਜੋੜ ਕੇ ਕਹਿਣ ਲੱਗੇ, ਮੇਰੇ ਪਾਤਸ਼ਾਹ, ਜਿਸ ਦਿਨ ਇਹ ਸਿਰ ਤੁਹਾਡੇ ਕਦਮਾਂ ਤੇ ਰੱਖਿਆ ਸੀ, ਇਹ ਤੇ ਮੈਂ ਉਦੋਂ ਹੀ ਤੁਹਾਨੂੰ ਦੇ ਦਿੱਤਾ ਸੀ, ਆਪਣਾ ਹੈ ਹੀ ਨਹੀਂ, ਮੰਗਦੇ ਕਿਉਂ ਹੋ, ਇਹ ਤੇ ਹੈ ਹੀ ਤੁਹਾਡਾ, ਇਹ ਲਓ। ਇਸ ਮਨੁੱਖ ਦੇ ਅੰਦਰ ਸੱਚੀ ਮਨੁੱਖਤਾ ਸੀ, ਇਨਸਾਨੀਅਤ ਸੀ। ਤੈਥੋਂ ਗੁਰੂ ਸਦਕੇ ਜਾਂਦੇ ਆ, ਕੁਰਬਾਨ ਜਾਂਦੇ ਆ, ਫਿਦਾ ਜਾਂਦੇ ਆ। ਲੋਭ ਦੇ ਉੱਤੇ ਕੁਝ ਲੈਣਾ ਆਉਂਦਾ, ਆਪਣੇ ਲੋਭ ਕੋ ਕੀਨੋ ਮੇ, ਤੂੰ ਚੰਗਾ ਲੱਗਦਾ ਹੈ ਕੋਈ ਟੁੱਕਰ ਪਾ ਦੇਗਾ, ਤੂੰ ਚੰਗਾ ਲੱਗਦਾ ਹੈ ਕੋਈ ਕੰਮ ਸਿਰੇ ਚਾੜ ਦੇਗਾ, ਨਾ ਚਾੜਿਆ ਤੇ ਫਿਰ ਕੁਝ ਵੀ ਨਹੀਂ, ਤੇਰਾ ਦਰ ਵੀ ਛੋੜ ਦਿਆਂਗੇ, ਤੇਰਾ ਘਰ ਵੀ ਛੋੜ ਦਿਆਂਗੇ। ਤੂੰ ਉਂਝ ਹੀ ਚੰਗਾ ਲੱਗਦਾ ਹੈ, ਤੇਰਾ ਹੋਣਾ ਉਂਝ ਹੀ ਕਾਫੀ ਹੈ। ਇੱਥੇ ਮਨੁੱਖ ਦੇ ਅੰਦਰ ਮਨੁੱਖਤਾ ਦਾ ਜਨਮ ਆਉਂਦਾ ਹੈ, ਇਨਸਾਨ ਦੇ ਅੰਦਰ ਇਨਸਾਨੀਅਤ ਦਾ ਜਨਮ ਆਉਂਦਾ ਹੈ। ਮੈਂ ਫਿਰ ਦੁਹਰਾਵਾਂ, ਮਨੁੱਖ ਪਸ਼ੂ ਦੀ ਤਰ੍ਹਾਂ ਜੀ ਸਕਦਾ ਹੈ, ਮਨੁੱਖ ਮਨੁੱਖ ਦੀ ਤਰ੍ਹਾਂ ਜੀ ਸਕਦਾ ਹੈ, ਮਨੁੱਖ ਦੇਵਤੇ ਦੀ ਤਰ੍ਹਾਂ ਜੀ ਸਕਦਾ ਹੈ, ਮਨੁੱਖ ਰੱਬ ਦੀ ਤਰ੍ਹਾਂ ਜੀ ਸਕਦਾ ਹੈ, ਪਰਮਾਤਮਾ ਦੀ ਤਰ੍ਹਾਂ ਜੀ ਸਕਦਾ ਹੈ।
ਪ੍ਰੇਮ ਦੇ ਵਿੱਚ ਬਰਾਬਰੀ ਆਉਂਦੀ ਹੈ, ਮਾਨਵਤਾ ਦੇ ਵਿੱਚ ਬਰਾਬਰੀ ਆਉਂਦੀ ਹੈ। ਜੈਸੇ ਤੁਸੀਂ ਸੁਣਦੇ ਹੋ, ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜਦ ਪੰਜਾਂ ਨੂੰ ਅੰਮ੍ਰਿਤ ਪਾਨ ਕਰਾਇਆ ਤਾਂ ਖਿਆਲ ਆਇਆ, ਮੈਂ ਅੰਮ੍ਰਿਤ ਦੇਣ ਵਾਲਾ, ਇਹ ਲੈਣ ਵਾਲੇ। ਦੇਣ ਦੇ ਨਾਤੇ ਮੈਂ ਦਾਤਾ, ਲੈਣ ਦੇ ਨਾਤੇ ਭਿਖਾਰੀ। ਮੈਂ ਦੇਣ ਵਾਲਾ, ਇਹ ਲੈਣ ਵਾਲੇ। ਦੇਣ ਦੇ ਨਾਤੇ ਮੈਂ ਗੁਰੂ, ਲੈਣ ਦੇ ਨਾਤੇ ਸਿੱਖ। ਇਹ ਸ਼ਿਸ਼, ਇਹ ਤੇ ਫਿਰ ਬਰਾਬਰੀ ਨਹੀਂ। ਇੱਕ ਭਿਖਾਰੀ, ਇੱਕ ਦਾਤਾ, ਇੱਕ ਸਿੱਖ ਤੇ ਇੱਕ ਗੁਰੂ। ਜਿਸ ਦੇ ਰੋਮ ਰੋਮ ਦੇ ਵਿੱਚ ਅੰਮ੍ਰਿਤ ਹੈ, ਜਿਹਦੀ ਦ੍ਰਿਸ਼ਟੀ ਦੇ ਵਿੱਚ ਅੰਮ੍ਰਿਤ ਹੈ, ਜਿਹਦੇ ਬੋਲਾਂ ਦੇ ਵਿੱਚ ਅੰਮ੍ਰਿਤ ਹੈ, ਜਿਹਦੇ ਹੱਥਾਂ 'ਚ ਅੰਮ੍ਰਿਤ ਹੈ, ਜਿਹਦੇ ਕਦਮਾਂ 'ਚ ਵੀ ਅੰਮ੍ਰਿਤ ਹੈ, ਜੋ ਚਲੇ ਤੇ ਜ਼ਮੀਨ ਦੇ ਜ਼ਰਰਿਆਂ ਨੂੰ ਵੀ ਪਵਿੱਤਰ ਕਰਕੇ ਰੱਖ ਦਿੰਦਾ ਹੈ। ਉਹ ਇਹਨਾਂ ਪੰਜਾਂ ਦੇ ਅੱਗੋਂ ਹੱਥ ਜੋੜ ਕੇ ਮੰਗਦਾ ਹੈ, ਜਿਵੇਂ ਤੁਸੀਂ ਛਕਿਆ ਹੁਣ ਮੈਨੂੰ ਵੀ ਛਕਾਓ, ਮੈਨੂੰ ਵੀ ਅੰਮ੍ਰਿਤ ਪਾਨ ਕਰਾਓ। ਕੋਈ ਲੋੜ ਨਹੀਂ ਸੀ। ਮੈਂ ਫਿਰ ਦੁਹਰਾਵਾਂ, ਜਿਹਦੇ ਬੋਲਾਂ 'ਚ ਅੰਮ੍ਰਿਤ ਹੈ, ਜਿਹਦੀ ਦ੍ਰਿਸ਼ਟੀ 'ਚ ਅੰਮ੍ਰਿਤ ਹੈ, ਜਿਹਦੇ ਹਰ ਕਰਮ ਦੇ 'ਚ ਅੰਮ੍ਰਿਤ ਦੀ ਧਾਰਾ ਹੈ, ਉਹ ਕਿਉਂ ਮੰਗ ਰਿਹਾ ਹੈ? ਬਰਾਬਰੀ ਹੋ ਜਾਏ, ਬਰਾਬਰੀ ਹੋ ਜਾਏ। ਤਾਂ ਹੀ ਦੂਜੇ ਭਾਈ ਗੁਰਦਾਸ ਨੇ ਕਹਿਣਾ ਪਿਆ, ਜੋ ਗੁਰੂ ਸੀ ਉਹ ਸਿੱਖ ਬਣ ਗਿਆ ਔਰ ਜਿਹੜੇ ਸਿੱਖ ਸਨ ਉਹ ਗੁਰੂ ਬਣ ਗਏ ਨੇ, ਬਰਾਬਰੀ ਹੋ ਗਈ ਹੈ। ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰੂ ਚੇਲਾ। ਇਹ ਤੇ ਕਮਾਲ ਹੋ ਗਿਆ। ਇੱਥੋਂ ਸੱਚੀ ਇਨਸਾਨੀਅਤ ਦਾ ਜਨਮ ਹੁੰਦਾ ਹੈ, ਮਨੁੱਖਤਾ ਦਾ ਜਨਮ ਹੁੰਦਾ ਹੈ। ਫਿਰ ਹੋਰ ਤੀਜਾ ਸੰਬੰਧ, ਐ ਗੁਰੂ ਤੂੰ ਕਿਤਨੀ ਬਰਾਬਰੀ ਦੇਵੇਂ ਫਿਰ ਵੀ ਤੂੰ ਮਹਾਨ ਹੈ, ਉੱਚਾ ਹੈ। ਐ ਪ੍ਰਭੂ ਤੂੰ ਕਿਤਨੀ ਬਰਾਬਰੀ ਦੇਵੇਂ, ਪਰਮਾਤਮਾ ਤੂੰ ਮਹਾਨ ਹੈ, ਅਸੀਂ ਤੇਰੇ ਸਾਹਮਣੇ ਕੁਝ ਵੀ ਨਹੀਂ, ਕੁਝ ਵੀ ਨਹੀਂ। ਇਹ ਫਿਰ ਸ਼ਰਧਾ ਦਾ ਸੰਬੰਧ ਹੈ। ਪਹਿਲਾ ਸੰਬੰਧ ਲੋਭ ਦਾ ਸੰਬੰਧ ਪਸ਼ੂ, ਦੂਜਾ ਸੰਬੰਧ ਪ੍ਰੇਮ ਦਾ ਸੰਬੰਧ ਮਨੁੱਖ, ਤੀਸਰਾ ਸੰਬੰਧ ਸ਼ਰਧਾ ਦਾ ਸੰਬੰਧ ਦੇਵਤੇ। ਇਹ ਤੇ ਦੇਵਤਾ ਹੋ ਗਿਆ। ਸ਼ਰਧਾ ਮਨੁੱਖ ਨੂੰ ਫਰਿਸ਼ਤਾ ਬਣਾ ਦਿੰਦੀ, ਸ਼ਰਧਾ ਮਨੁੱਖ ਨੂੰ ਦੇਵਤਾ ਬਣਾ ਦਿੰਦੀ। ਹੁਣੇ ਹੀ ਜਥੇਦਾਰ ਸਾਹਿਬ ਮੈਨੂੰ ਕਹਿ ਰਹੇ ਸਨ ਵੀ ਤੁਸੀਂ ਇਸ ਸੰਬੰਧ ਵਿੱਚ ਇੱਕ ਚਿੱਠੀ ਜ਼ਰੂਰ ਅਕਾਲ ਤਖਤ ਤੇ ਲਿਖਿਓ ਔਰ ਅੱਜ ਹੀ ਲਿਖ ਕੇ ਭੇਜਣਾ। ਮੈਂ ਵਾਅਦਾ ਕੀਤਾ, ਮੈਂ ਜਾ ਕੇ ਫਾਰਗ ਹੋ ਕੇ ਅੱਜ ਹੀ ਲਿਖ ਕੇ ਫੈਕਸ ਕਰਕੇ ਭੇਜਾਂ।
ਕੁਝ ਆਪਣੇ ਆਪ ਨੂੰ ਜੋ ਅਕਲ ਦੇ ਧਨੀ ਸਮਝਦੇ ਨੇ, ਕਲਮ ਦੇ ਧਨੀ ਸਮਝਦੇ ਨੇ, ਬੜਾ ਸਿਆਣਾ ਸਮਝਦੇ ਨੇ, ਉਹਨਾਂ ਨੇ ਲੇਖ ਤੇ ਬੋਲ ਗੁਰੂ ਗ੍ਰੰਥ ਸਾਹਿਬ ਦੇ ਖਿਲਾਫ ਵੀ ਲਿਖੇ, ਕੌਮ ਦੇ ਖਿਲਾਫ ਵੀ ਲਿਖੇ ਨੇ, ਬਾਣੀ ਦੇ ਵੀ ਖਿਲਾਫ ਲਿਖੇ ਨੇ, ਸਿੱਖ ਰਹੁ ਰੀਤ ਦੇ ਖਿਲਾਫ ਵੀ ਲਿਖੇ। ਬੜੀ ਚਰਚਾ ਹੈ। ਮੈਨੂੰ ਕਹਿਣ ਲੱਗੇ, ਵਿਸ਼ਵ ਸਿੱਖ ਪ੍ਰਚਾਰਕ ਸੰਸਥਾ ਦੀ ਤਰਫੋਂ ਤੁਹਾਡੇ ਵਿਚਾਰ ਵੀ ਆਣੇ ਚਾਹੀਦੇ ਨੇ। ਮੈਂ ਕਿਹਾ, ਮੈਂ ਤੇ ਹਰ ਸਟੇਜ ਤੇ ਬੋਲਿਆ ਹਾਂ, ਮੈਂ ਲਿਖਤੀ ਨਹੀਂ ਦਿੱਤੇ। ਤੁਸੀਂ ਅੱਜ ਕਿਹਾ ਹੈ ਤਾਂ ਮੈਂ ਅੱਜ ਲਿਖਤੀ ਵੀ ਦੇ ਦਿਆਂ। ਉਸ ਸ਼ਰਧਾ ਤੋਂ ਹੀਣ ਮਨੁੱਖ ਨੇ ਲਿਖਿਆ, ਰੁਮਾਲਿਆਂ ਦੇ 'ਚ ਇੱਕ ਪੋਥੀ ਨੂੰ ਠੱਪ ਕੇ ਰੱਖ ਦੇਣਾ ਦਿਨ ਭਰ। ਇਹ ਲਫ਼ਜ਼ ਅੱਗੇ ਜੋ ਨੇ, ਇਹ ਜ਼ਬਾਨ ਕਹਿ ਨਹੀਂ ਸਕਦੀ। ਉਂਝ ਆਪਣੇ ਆਪ ਨੂੰ ਸਿੱਖ ਕਹਿੰਦੇ ਨੇ, ਵਿਦਵਾਨ ਕਹਿੰਦੇ ਨੇ। ਅੰਮ੍ਰਿਤ ਦੀ ਰੀਤ ਤੇ ਵੀ ਤਰਕ ਕੀਤੀ ਹੈ, ਕਥਾ ਕੀਰਤਨ ਤੇ ਵੀ ਤਰਕ ਕੀਤੀ ਹੈ। ਹੁਣ ਪਤਾ ਨਹੀਂ ਫਿਰ ਕੀ ਹੋਣਾ ਚਾਹੀਦਾ। ਸ਼ਾਇਦ ਇਹ ਚਾਹੁੰਦੇ ਨੇ ਗੁਰਦੁਆਰਿਆਂ ਨੂੰ ਕਲੱਬ ਹੀ ਬਣਾ ਦਈਏ। ਔਰ ਆਪਣੇ ਆਪ ਨੂੰ ਵਿਦਵਾਨ ਕਹਿੰਦੇ ਨੇ। ਵਿਦਵਾਨ ਹੋਣ ਦਾ ਇੰਨਾ ਹੀ ਮਤਲਬ ਹੈ ਕਿ ਸ਼ਰਧਾ ਤੋਂ ਹੀਣਾ ਹੋਣਾ, ਸ਼ਰਧਾ ਕੋਈ ਚੀਜ਼ ਨਹੀਂ। ਮੈਂ ਅਰਜ਼ ਕਰਾਂ, ਇਸ ਤਰ੍ਹਾਂ ਦੇ ਬੰਦੇ ਤੇ ਮਨੁੱਖ ਵੀ ਨਹੀਂ ਨੇ, ਬਿਲਕੁਲ ਪਸ਼ੂਆਂ ਦੇ ਤਲਜੀ ਹੈ, ਬਿਲਕੁਲ ਥੱਲੇ, ਬਿਲਕੁਲ। ਹੇ ਗੁਰੂ, ਤੂੰ ਮਹਾਨ ਹੈ, ਤੇਰੀ ਗਤ ਮਿਤ ਅਸੀਂ ਨਹੀਂ ਸਮਝ ਸਕਦੇ, ਤੇਰਾ ਪਾਰਵਾਰ ਅਸੀਂ ਨਹੀਂ ਪਾ ਸਕਦੇ, ਤੇਰੇ ਰਾਜ਼ ਨੂੰ ਅਸੀਂ ਨਹੀਂ ਸਮਝ ਸਕਦੇ, ਤੇਰੀ ਅਹਿਮੀਅਤ ਨੂੰ ਨਾ ਅਸੀਂ ਤੋਲ ਸਕਦੇ ਹਾਂ, ਨਾ ਗਿਣ ਸਕਦੇ ਹਾਂ, ਨਾ ਨਾਪ ਸਕਦੇ ਹਾਂ। ਤੂੰ ਮਹਾਨ ਹੈ, ਮਹਾਨ ਹੈ, ਮਹਾਨ ਹੈ। ਜਿਤਨਾ ਉਹ ਪਰਮਾਤਮਾ ਨੂੰ, ਗੁਰੂ ਨੂੰ ਮਹਾਨ ਆਖੀ ਜਾਂਦੇ।
ਇਹ ਕਥਾ ਗਿਆਨੀ sant singh maskeen ਸਾਹਿਬ ਦੀ ਲੈਲਾ ਮਜਨੂ ਨੂੰ ਲੈ ਕੇ ਜੋ ਭਾਈ ਗੁਰਦਾਸ ਦੀਆਂ ਵਾਰਾਂ ਦੇ ਵਿੱਚ ਲਿਖੀ ਹੈ। ਤੇ ਕਿਵੇਂ ਲੱਗੀ, ਆਪਣਾ ਓਪੀਨੀਅਨ ਕਮੈਂਟ ਬਾਕਸ ਵਿੱਚ ਜ਼ਰੂਰ ਲਿਖਿਓ। ਚੈਨਲ ਸਬਸਕ੍ਰਾਈਬ ਕਰ ਲਿਓ ਜੀ ਤੇ ਵੀਡੀਓ ਲਾਈਕ ਕਰਕੇ ਬੈਲ ਆਈਕਨ ਦਬਾ ਦਿਓ। ਮਿਲਦੇ ਹਾਂ ਆਪਾਂ ਇੱਕ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਲਈ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।